ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਕਿਹੜੀ ਵੱਡੀ ਅੱਪਡੇਟ ਆਈ ਜਿਹੜੀ Psssb ਨੇ ਹੁਣ ਦਿੱਤੀ ਆ, ਕਿ ਜਿਹੜਾ ਭਰਤੀਆਂ ਦਾ ਨੋਟਿਸ ਆ ਜਿਹੜਾ ਆਇਆ ਜੀ, ਕਿਵੇਂ ਹੋ ਸਕਦੀਆਂ ਨੇ ਇਸੇ ਮਹੀਨੇ ਜਿਹੜੀਆਂ ਭਰਤੀਆਂ ਪੂਰੀਆਂ। ਹਾਂਜੀ, ਜਿੱਦਾਂ ਮੈਂ ਤੁਹਾਨੂੰ ਮੇਰੀ ਲਾਸਟ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਜਿਹੜੀਆਂ ਭਰਤੀਆਂ ਪੂਰੀਆਂ ਕਰਨ ਦਾ ਜਿਹੜਾ ਪ੍ਰੋਸੈਸ ਆ, ਉਹ ਇਸੇ ਮਹੀਨੇ ਵਿੱਚ ਕੰਪਲੀਟ ਕਰਨ ਨੂੰ ਡਿਪਾਰਟਮੈਂਟ ਨੂੰ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਸੀ ਸਾਰੇ ਡਿਪਾਰਟਮੈਂਟਾਂ ਨੂੰ। ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ Psssb ਦੇ ਅੱਜ ਅੱਜ ਦੇ ਵਿੱਚ ਘੱਟੋ ਘੱਟ 6-7 ਜਿਹੜੇ ਨੋਟਿਸ ਆ ਉਹ ਆ ਚੁੱਕੇ ਨੇ। ਹਾਂਜੀ, ਇਹ ਜਿਹੜੇ ਨੋਟਿਸ ਆਏ ਨੇ, ਇਹ ਜਿਹੜੇ ਕੁਛ ਜਿਨ੍ਹਾਂ ਦੀਆਂ ਕਾਉਂਸਲਿੰਗਾਂ ਹੋਣੀਆਂ ਉਹ ਨੋਟੀਫਿਕੇਸ਼ਨ ਨੇ, ਕੁਛ ਜਿਨ੍ਹਾਂ ਦੇ ਰਿਜ਼ਲਟ ਆਏ ਨੇ ਉਹ ਵਾਲੇ ਨੋਟੀਫਿਕੇਸ਼ਨ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਹੀ ਆਪਣਾ ਜਿਹੜਾ ਨੋਟਿਸ ਹੈਗਾ ਗਾ, ਉਹ ਹੈਗਾ ਡਿਪਟੀ ਰੇਂਜਰ ਦਾ, ਐਡਵਰਟਾਈਜ਼ਮੈਂਟ ਨੰਬਰ 4। ਇਹਦੇ ਦੋ ਨੋਟੀਫਿਕੇਸ਼ਨ ਆਏ ਹੋਏ ਨੇ। ਇਦਾਂ ਹੀ ਰਿਸਰਚ ਐਂਡ ਅਸਿਸਟੈਂਟ ਦਾ ਆਇਆ ਹੋਇਆ ਹੈਗਾ। ਫਿਰ ਇਸ ਤੋਂ ਬਾਅਦ senior assistant and cum inspector ਦਾ ਜਿਹੜਾ ਨੋਟਿਸ ਉਹ ਵੀ ਆਇਆ ਹੋਇਆ ਹੈਗਾ। ਤਾਂ ਤੁਸੀਂ ਨੀਚੇ ਦੇਖ ਸਕਦੇ ਹੋ, ਫੋਟੋ ਗੈਲਰੀ ਵਾਸਤੇ ਜਿਹੜੀ ਕਾਉਂਸਲਿੰਗ ਵਾਸਤੇ ਬੁਲਾਇਆ ਗਿਆ ਜਿਹੜਾ, ਉਹਦਾ ਨੋਟੀਫਿਕੇਸ਼ਨ ਵੀ ਆਇਆ ਗਿਆ। ਮਿਲਕ ਰਿਕਾਰਡਰ ਦੀ ਕਾਉਂਸਲਿੰਗ ਵਾਸਤੇ ਬੁਲਾਇਆ, ਉਹਦਾ ਜਿਹੜਾ ਨੋਟੀਫਿਕੇਸ਼ਨ ਉਹ ਵੀ ਆਇਆ ਹੋਇਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਜੀ, ਸਾਇੰਟੀਫਿਕ ਅਸਿਸਟੈਂਟ ਦੀਆਂ ਜਿਹੜੀਆਂ ਅਸਾਮੀਆਂ ਆਈਆਂ ਸੀ 2024 ਦੇ ਵਿੱਚ, ਤਾਂ ਉਹਦੇ ਬਾਰੇ ਇਹ ਨੋਟੀਫਿਕੇਸ਼ਨ ਆਇਆ ਹੋਇਆ, ਜਿਹਦੇ ਵਿੱਚ ਇਹਨਾਂ ਨੇ ਜਿਹੜੀ ਆਨਸਰ ਕੀ ਪਾਈ ਸੀਗੀ, ਪਰ ਉਹਦੇ ਵਿੱਚ ਕਾਫੀ ਤਰੁੱਟੀਆਂ ਸੀ। ਹੁਣ ਇਹਨਾਂ ਨੇ ਰਿਵਾਈਜ਼ਡ ਕਰਕੇ ਪਾਈ ਆ। ਤਾਂ ਤੁਸੀਂ ਆਪਣਾ ਜਿਹੜਾ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, ਜਿਨ੍ਹਾਂ ਦਾ ਸੰਬੰਧਿਤ ਦਾ ਇਹਦੇ ਵਿੱਚ ਨੰਬਰ ਆਇਆ ਹੋਇਆਗਾ। ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ, 2022 ਦੇ ਵਿੱਚ ਜਿਹੜਾ ਨੋਟਿਸ ਆਇਆ ਸੀਗਾ, ਮਿਲਕ ਰਿਕਾਰਡਰ ਦੀਆਂ ਜਿਹੜੀਆਂ ਅਸਾਮੀਆਂ ਸੀ, ਉਹਦੇ ਜਿਹੜੇ BC category ਦੇ ਜਿਹੜੇ ਕੈਂਡੀਡੇਟ ਬੁਲਾਏ ਗਏ ਸੀ, ਉਹ ਮੁੜ ਤੋਂ ਜਿਹੜੇ ਦੁਬਾਰਾ ਕੈਂਡੀਡੇਟ ਬੁਲਾਏ ਗਏ ਨੇ। ਸ਼ਾਇਦ ਮੈਰਿਟ ਡਾਊਨ ਕਰਕੇ ਉਹ ਦੁਬਾਰਾ ਜਿਹੜੇ ਬੁਲਾਏ ਗਏ ਨੇ। ਤੁਸੀਂ ਉਹਨਾਂ ਦੀ ਦੇਖ ਸਕਦੇ ਹੋ, 46.25 ਤੇ ਜਿਹੜੀ ਮੈਰਿਟ ਗਈ ਹੈ, ਚਾਰ ਕੈਂਡੀਡੇਟਾਂ ਨੂੰ ਸੱਦਿਆ ਗਿਆ। ਤੁਸੀਂ ਜਿਹੜੇ ਸੰਬੰਧਿਤ ਜਿਹੜੇ ਕੈਂਡੀਡੇਟ ਨੇ, ਉਹ ਉੱਥੇ ਜਾ ਕੇ ਆਪਣੀ ਜਿਹੜੀ ਕਾਉਂਸਲਿੰਗ ਉਹ ਕਰਵਾਉਣ। ਹਾਂਜੀ, ਇਸ ਦੇ ਨਾਲ ਹੀ ਆਪਾਂ ਅਗਲੇ ਨੋਟਿਸ ਦੀ ਗੱਲ ਕਰ ਲੈਂਦੇ ਹਾਂ। ਜਿਹੜਾ ਇਹ ਨੋਟੀਫਿਕੇਸ਼ਨ ਆਇਆ ਹੈਗਾ, ਇਹ ਵੀ 2022 ਦੇ ਨਾਲ ਸੰਬੰਧਿਤ ਹੈਗਾ। ਇਹਦੇ ਵਿੱਚ 19 ਅਸਾਮੀਆਂ ਆਈਆਂ ਸੀਗੀਆਂ, ਜਿਹੜੀਆਂ ਇਹ ਅਸਾਮੀਆਂ ਨੇ ਵਿਗਿਆਨ ਸਹਾਇਕ ਦੀਆਂ ਜਿਹੜੀਆਂ ਅਸਾਮੀਆਂ ਸੀ, ਜਿਹਦੇ ਵਿੱਚ ਹੁਣ ਜਿਹੜੇ ਨਾਲ ਰਿਜ਼ਲਟ ਦਿੱਤਾ ਗਾ, ਜਿਹਦੇ 'ਚ ਜਨਰਲ ਦੀ ਮੈਰਿਟ 55 ਗਈ ਆ। ਤੇ ਇਸ ਤਰ੍ਹਾਂ ਤੁਸੀਂ ਸ਼ਡਿਊਲ ਕਾਸਟ ਦੇਖ ਸਕਦੇ ਹੋ, ਬਾਕੀ ਸਾਰੀਆਂ ਕੈਟਾਗਰੀਆਂ ਦੀ ਜਿਹੜੀ ਮੈਰਿਟ ਦਿੱਤੀ ਗਈ ਆ। ਤਾਂ ਇਹ ਸਾਰੇ ਕੈਂਡੀਡੇਟਾਂ ਨੂੰ ਬੁਲਾਇਆ ਗਿਆ। ਜਿਹੜੇ ਕੈਂਡੀਡੇਟ ਸਿਲੈਕਟ ਹੋਏ ਨੇ, ਆਪਣੇ ਡਾਕੂਮੈਂਟ ਲਿਜਾ ਕੇ ਸਵੇਰੇ 10 ਵਜੇ ਨੇ ਕਾਉਂਸਲਿੰਗ ਦੀ ਜਿਹੜੀ ਡੇਟ ਰੱਖੀ ਗਈ ਆ। ਤਾਂ ਤੁਸੀਂ ਜਿਹੜੇ ਆ ਪਰਫਾਰਮੇ ਨੇ ਨਾਲ ਲੈ ਕੇ ਜਾਣੇ ਨੇ, ਜਿਵੇਂ ਜਿਵੇਂ ਇਹਦੇ 'ਚ ਜਿਹੜੇ ਪਰਫਾਰਮੇ ਦਿੱਤੇ ਨੇ, ਉਹਨਾਂ ਨੂੰ ਭਰ ਕੇ ਤੁਸੀਂ ਆਪਣੇ ਜਿਹੜੇ ਨਾਲ ਲੈ ਕੇ ਜਾਣਾ ਗਾ, ਜਿਹਦੇ ਵਿੱਚ ਤੁਸੀਂ ਆਪਣੇ ਜਿਹੜੇ 10th ਦਾ, ਗ੍ਰੈਜੂਏਸ਼ਨ ਦਾ ਜਿਹੜੇ ਸਰਟੀਫਿਕੇਟ ਨੇ, ਉਹ ਵੀ ਜਿਹੜੇ ਨੱਥੀ ਕਰਕੇ ਲੈ ਕੇ ਜਾਣੇ ਨੇ। ਤਾਂ ਤੁਸੀਂ ਆ ਸਾਰੇ ਪਰਫਾਰਮੇ ਦੇਖ ਸਕਦੇ ਹੋ, ਪੂਰੀ ਡਿਟੇਲ ਦੇ ਵਿੱਚ ਦਿੱਤੇ ਹੋਏ ਨੇ। ਬਾਕੀ ਤੁਸੀਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਪਰਫਾਰਮੇ ਦੇ ਦੂੰਗਾ, ਤੁਸੀਂ ਡਾਊਨਲੋਡ ਵੀ ਕਰ ਸਕਦੇ ਹੋ। ਹਾਂਜੀ, ਇਸੇ ਤਰ੍ਹਾਂ ਮੈਂ ਭਰਤੀ ਦੇ ਰਿਲੇਟਡ ਜਿਹੜੀਆਂ ਜਾਣਕਾਰੀ ਲੈ ਕੇ ਆਉਂਦਾ ਰਹਿੰਦਾ ਗਾ। ਅਗਰ ਜਾਣਕਾਰੀ ਵਧੀਆ ਲੱਗੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਲਿਓ, ਤਾਂ ਕਿ ਜਿਹੜਾ notification ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।